ਲਗਭਗ ਸਾਰੇ ਲੋਕਾਂ ਨੂੰ ਪਤਾ ਹੋਊਗਾ ਕਿ ਮਸਾਜ ਸੈਂਟਰਾਂ ਦੇ ਵਿੱਚ ਕਿਹੜਾ ਕੰਮ ਚੱਲਦਾ। ਬਹੁਤ ਸਾਰੇ ਮਸਾਜ ਸੈਂਟਰਾਂ ਦੇ ਵਿੱਚ ਤੁਹਾਨੂੰ ਪਤਾ ਕਿ ਮਸਾਜ ਦੇ ਨਾਲ-ਨਾਲ ਦੂਜਾ ਕੰਮ ਚੱਲਦਾ, ਤੇ ਜਿਹੜੇ-ਜਿਹੜੇ ਬੰਦੇ ਮਸਾਜ ਸੈਂਟਰਾਂ ਵਿੱਚ ਜਾ ਕੇ ਦੂਜਾ ਕੰਮ ਕਰਕੇ ਆਉਂਦੇ ਆ, ਉਹ ਅੱਜ ਵਾਲੀ ਵੀਡੀਓ ਗੌਰ ਦੇ ਨਾਲ ਦੇਖ ਲਿਓ। ਇੱਕ ਬਜ਼ੁਰਗ ਜਿਹਦੀ ਉਮਰ ਲਗਭਗ 75 ਸਾਲ ਦੇ ਨੇੜੇ, ਤੇ ਉਹ ਵੀ ਪਤੰਦਰ ਕਿਸੇ ਔਰਤ ਦੇ ਕੋਲ ਮਸਾਜ ਕਰਾਉਣ ਲਈ ਚਲਾ ਜਾਂਦਾ। ਔਰਤ ਪਹਿਲਾਂ ਮਸਾਜ ਕਰਦੀ ਆ ਤੇ ਫੇਰ ਉੱਥੇ ਉਸ ਬਜ਼ੁਰਗ ਦੇ ਨਾਲ ਇਹੋ ਜਿਹਾ ਜੱਬ ਖੜਾ ਹੋ ਜਾਂਦਾ ਕਿ ਸੁਣ ਕੇ ਅਕਲ ਦੇ ਖਾਨੇ ਖੁੱਲ ਜਾਣਗੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਕਹਾਣੀ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਆ, ਇਹ ਰਾਜਸਥਾਨ ਦੇ ਜੈਪੁਰ ਦੀ ਕਹਾਣੀ ਆ ਤੇ ਕੋਈ ਬਾਹਲੀ ਜ਼ਿਆਦਾ ਪੁਰਾਣੀ ਨਹੀਂ ਗੀ, ਇਹ ਜਨਵਰੀ 2026 ਦੀ ਆ। ਇੱਕ ਬਜ਼ੁਰਗ ਹੁੰਦਾ ਆਕਾਸ਼ ਕੁਮਾਰ, ਜਿਹਦੀ ਉਮਰ ਲਗਭਗ 75 ਕੁ ਸਾਲ ਦੇ ਕਰੀਬ ਹੁੰਦੀ ਆ। ਕਾਫੀ ਅਮੀਰ ਹੁੰਦਾ, ਇਹਨਾਂ ਕੋਲੇ ਸ਼ਹਿਰ ਦੀ ਪ੍ਰਾਪਰਟੀ ਕਾਫੀ ਹੁੰਦੀ ਆ। ਦੋ ਉਹਦੇ ਮੁੰਡੇ ਹੁੰਦੇ ਆ ਜਿਹੜੇ ਕਿ ਸਰਕਾਰੀ ਨੌਕਰੀਆਂ ਤੇ ਲੱਗੇ ਹੁੰਦੇ ਆ, ਤੇ ਪੁੱਤ ਪੋਤਰਿਆਂ ਵਾਲਾ ਹੁੰਦਾ ਇਹ ਬੰਦਾ। ਤੇ ਆਕਾਸ਼ ਕੁਮਾਰ ਦੀ ਆਪਦੀ ਘਰ ਵਾਲੀ 10 ਕੁ ਸਾਲ ਪਹਿਲਾਂ ਦੁਨੀਆ ਨੂੰ ਅਲਵਿਦਾ ਕਹਿ ਗਈ ਸੀਗੀ। ਚਲੋ ਜੀ, ਸ਼ਹਿਰ ਦੇ ਵਿੱਚ ਇਹਨਾਂ ਦੇ ਦੋ ਪੀਜੀ ਸੀਗੇ ਆਪਦੇ, ਤੇ ਇਸ ਤੋਂ ਇਲਾਵਾ ਇਹਨਾਂ ਨੇ 10-12 ਕਮਰੇ ਬਣਾਏ ਹੋਏ ਸੀ, ਮਕਾਨ ਬਣਾਏ ਸੀ ਲੋਕਾਂ ਨੂੰ ਕਿਰਾਏ ਦੇ ਉੱਪਰ ਦੇਣ ਵਾਸਤੇ। ਜਾਣੀ ਕਿ ਜ਼ਿਆਦਾਤਰ ਇਹਨਾਂ ਦੀ ਪ੍ਰਾਪਰਟੀ ਹੁੰਦੀ ਸੀ ਜਿਹੜੀ ਕਿ ਲੋਕਾਂ ਨੂੰ ਇਹ ਰੈਂਟ ਤੇ ਦਿੰਦੇ ਸੀ। ਕੋਈ ਪੀਜੀ ਦਾ ਕਮਰਾ ਦੇਤਾ ਜਾਂ ਕੋਈ ਵੈਸੇ ਮਕਾਨ ਬਣਾਏ ਸੀ ਇੱਕ ਇੱਕ ਬਾਥਰੂਮ ਨਾਲ ਅਟੈਚ ਕਰਕੇ, ਤੇ ਉਹ ਮਕਾਨ ਲੋਕਾਂ ਨੂੰ ਕਿਰਾਏ ਤੇ ਦਿੰਦੇ ਸੀਗੇ। ਚਲੋ ਜੀ, ਆਕਾਸ਼ ਕੁਮਾਰ ਨੂੰ ਇਸੇ ਤਰ੍ਹਾਂ ਇੱਕ ਦਿਨ ਕਿਸੇ ਔਰਤ ਦਾ ਫੋਨ ਆਉਂਦਾ। ਉਹ ਕਹਿੰਦੀ ਹੈ, ਮੇਰਾ ਨਾਮ ਗਾਇਤਰੀ ਆ ਤੇ ਮੈਂ ਮਕਾਨ ਕਿਰਾਏ ਤੇ ਲੈਣਾ ਤੇ ਮੈਂ ਮਕਾਨ ਵੇਖਣਾ ਚਾਹੁੰਦੀ ਆ। ਚਲੋ ਜੀ, ਆਕਾਸ਼ ਕੁਮਾਰ ਉਹਨੂੰ ਕਹਿ ਦਿੰਦਾ ਵੀ ਕੋਈ ਗੱਲ ਨਹੀਂ, ਸ਼ਾਮ ਨੂੰ ਆ ਜੀਂ, ਸ਼ਾਮ ਨੂੰ ਮੈਂ ਫ੍ਰੀ ਹੁੰਨਾ ਤੇ ਮੈਂ ਤੈਨੂੰ ਮਕਾਨ ਵਿਖਾ ਦੂੰਗਾ। ਚਲੋ ਜੀ, ਉਹ ਔਰਤ ਐਕਟਿਵਾ ਤੇ ਆਉਂਦੀ ਆ, ਜਿੱਥੇ ਆਕਾਸ਼ ਕੁਮਾਰ ਨੇ ਐਡਰੈਸ ਦੱਸਿਆ ਹੁੰਦਾ ਉਸੇ ਐਡਰੈਸ ਤੇ ਪਹੁੰਚਦੀ ਆ ਤੇ ਆਕਾਸ਼ ਕੁਮਾਰ ਵੀ ਉੱਥੇ ਪਹੁੰਚਦਾ। ਤੇ ਸ਼ਾਮ ਨੂੰ ਜਿਹੜਾ ਆਕਾਸ਼ ਕੁਮਾਰ ਹੁੰਦਾ ਆ, ਇਹ ਗਾਇਤਰੀ ਨੂੰ ਮਕਾਨ ਵਿਖਾ ਦਿੰਦਾ ਵੀ ਹਾਂ ਵੀ ਇਸ ਤਰ੍ਹਾਂ ਦਾ ਮਕਾਨ ਆ, ਇਸ ਤਰ੍ਹਾਂ ਦਾ ਬਾਥਰੂਮ ਆ, ਦੇਖ ਲਓ। ਗਾਇਤਰੀ ਸਾਰਾ ਕੁਝ ਦੇਖ ਲੈਂਦੀ ਆ ਤੇ ਉਸ ਤੋਂ ਬਾਅਦ ਗਾਇਤਰੀ ਆਕਾਸ਼ ਨਾਲ ਗੱਲਾਂ ਕਰਨ ਲੱਗ ਜਾਂਦੀ ਆ। ਕਹਿੰਦੀ ਆ ਕਿ ਮੇਰਾ ਨਾ ਮਸਾਜ ਸੈਂਟਰ ਆ, ਮੈਂ ਬਾਡੀ ਦੀ ਮਸਾਜ ਕਰਦੀ ਆ, ਮੈਂ ਔਰਤਾਂ ਦੀ ਮਸਾਜ ਵੀ ਕਰਦੀ ਆ ਤੇ ਮੈਂ ਬੰਦਿਆਂ ਦੀ ਮਸਾਜ ਵੀ ਕਰਦੀ ਆ। ਜਿਹੜਾ ਮੇਰਾ ਘਰ ਆ ਉਹ ਮੇਰੇ ਮਸਾਜ ਸੈਂਟਰ ਥੋੜਾ ਜਿਹਾ ਦੂਰ ਪੈਂਦਾ ਆ, ਇਸ ਕਰਕੇ ਫਿਰ ਮੈਂ ਇੱਥੇ ਮਕਾਨ ਕਿਰਾਏ ਤੇ ਲਵਾਂਗੀ ਵੀ ਜਿੰਨੇ ਦਿਨ ਮੈਂ ਸੈਂਟਰ ਚਲਾਇਆ ਕਰੂੰਗੀ, ਵਰਕਿੰਗ ਡੇਜ਼ ਹੋਇਆ ਕਰਨਗੇ, ਓਨੇ ਦਿਨ ਮੈਂ ਇੱਥੇ ਰਿਹਾ ਕਰੂੰਗੀ, ਤੇ ਜਦੋਂ ਮਸਾਜ ਸੈਂਟਰ ਮੇਰਾ 2 ਦਿਨ ਬੰਦ ਹੁੰਦਾ ਸ਼ਨੀ ਐਤਵਾਰ, ਤੇ ਉਦੋਂ ਫਿਰ ਮੈਂ ਘਰੇ ਚਲੀ ਜਾਂਦੀ ਹੁੰਦੀ ਆ। ਤੇ ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਮੈਂ ਇਹ ਮਕਾਨ ਆਪਦੇ ਘਰ ਵਾਲੇ ਨੂੰ ਵਿਖਾ ਲਾਂ, ਜੇ ਉਹਨੂੰ ਪਸੰਦ ਆ ਗਿਆ ਤੇ ਅਸੀਂ ਇਹ ਕਿਰਾਏ ਤੇ ਲੈ ਲਾਂਗੇ। ਤੇ ਜਦੋਂ ਉਹ ਗਾਇਤਰੀ ਤੁਰਨ ਲੱਗਦੀ ਆ ਤੇ ਉਹ ਆਕਾਸ਼ ਕੁਮਾਰ ਨੂੰ ਇੱਕ ਆਪਦਾ ਵਿਜ਼ਿਟਿੰਗ ਕਾਰਡ ਦੇ ਦਿੰਦੀ ਆ, ਜਿਹਦੇ ਉੱਪਰ ਕਿ ਮਸਾਜ ਸੈਂਟਰ ਬਾਰੇ ਲਿਖਿਆ ਹੁੰਦਾ, ਤੇ ਨਾਲ ਨਾਲ ਇਹ ਵੀ ਕਹਿ ਦਿੰਦੀ ਆ ਕਿ ਮੈਂ ਬਜ਼ੁਰਗਾਂ ਦੀ ਮਸਾਜ ਵੀ ਬਹੁਤ ਜ਼ਿਆਦਾ ਕਰਦੀ ਆ, ਕਿਉਂਕਿ ਬਜ਼ੁਰਗਾਂ ਨੂੰ ਕਿਸੇ ਨੂੰ ਲੱਕ ਦਾ ਦਰਦ ਹੁੰਦਾ, ਕਿਸੇ ਦੀ ਲੱਤਾਂ ਦਰਦ ਕਰਦੀਆਂ, ਕਿਸੇ ਦੇ ਗੋਡੇ ਦਰਦ ਕਰਦੇ ਆ, ਤੇ ਮੈਂ ਮਸਾਜ ਨਾਲ ਇਹੋ ਜਿਹੀ ਥੈਰੇਪੀ ਕਰਦੀ ਆ ਬਾਡੀ ਦੀ ਕਿ ਦਰਦ ਮਿੰਟਾਂ ਸਕਿੰਟਾਂ ਵਿੱਚ ਉਹ ਭੱਜ ਜਾਂਦਾ। ਚਲੋ ਜੀ, ਆਕਾਸ਼ ਕੁਮਾਰ ਉਹਦਾ ਵਿਜ਼ਿਟਿੰਗ ਕਾਰਡ ਫੜ ਲੈਂਦਾ ਤੇ ਉਹ ਔਰਤ ਚਲੀ ਜਾਂਦੀ ਹੈ। ਉਸ ਤੋਂ ਬਾਅਦ ਉਸ ਔਰਤ ਦਾ ਆਕਾਸ਼ ਕੁਮਾਰ ਨੂੰ ਕੋਈ ਵੀ ਫੋਨ ਨਹੀਂ ਆਉਂਦਾ। ਹਫ਼ਤਾ 10 ਦਿਨ ਇਸ ਤਰ੍ਹਾਂ ਲੰਘ ਜਾਂਦੇ ਆ। ਹਫ਼ਤੇ 10 ਦਿਨਾਂ ਬਾਅਦ ਜਿਹੜਾ ਆਕਾਸ਼ ਕੁਮਾਰ ਹੁੰਦਾ, ਉਹਦੇ ਹੁਣ ਦਿਲ ਦੇ ਵਿੱਚ ਜਲੂਣ ਜਿਹੀ ਉੱਠਣ ਲੱਗ ਜਾਂਦੀ ਆ। ਉਹਨੂੰ ਐਂ ਲੱਗਦਾ ਵੀ ਯਾਰ ਸੋਹਣੀ ਸੁਨੱਖੀ ਬੜੀ ਸੀ, 30 ਕੁ ਸਾਲਾਂ ਦੀ ਉਮਰ ਆ, ਵੀ ਚੱਲ ਮਾੜਾ ਬਾਡੀ ਮਸਾਜ ਹੀ ਕਰਾ ਲਈਏ ਹਨਾ। ਵੀ ਉਹ ਕਹਿੰਦੀ ਮੈਂ ਬੰਦਿਆਂ ਦੀ ਮਸਾਜ ਵੀ ਕਰਦੀ ਆ, ਵੀ ਚੱਲ 2 ਮਿੰਟ ਸਵਾਦ ਹੀ ਲੈ ਲਾਂਗੇ, ਹੋਰ ਕੀ ਆ। ਹੁਣ ਉਸ ਬਜ਼ੁਰਗ ਨੂੰ ਪਤਾ ਨਹੀਂ ਸੀ ਬਾਡੀ ਮਸਾਜ ਦੇ ਨਾਲ ਨਾਲ ਹੋਰ ਉੱਥੇ ਕੀ ਕੁਝ ਚੱਲਦਾ। ਚਲੋ ਜੀ, ਆਕਾਸ਼ ਕੁਮਾਰ ਗਾਇਤਰੀ ਨੂੰ ਫੋਨ ਲਾਉਂਦਾ ਆ ਕਿ ਮੈਂ ਅੱਜ ਬਾਡੀ ਦੀ ਮਸਾਜ ਕਰਾਉਣੀ ਆ, ਮੇਰੇ ਲੱਕ 'ਚ ਦਰਦ ਜਿਹਾ ਹੋਈ ਜਾਂਦਾ ਤੇ ਦੱਸੋ ਮੈਂ ਕਦੋਂ ਆਵਾਂ। ਤਾਂ ਜਿਹੜੀ ਗਾਇਤਰੀ ਹੁੰਦੀ ਆ, ਉਹ ਕਹਿੰਦੀ ਆ ਕਿ ਮੈਂ ਅੱਜ ਮਸਾਜ ਸੈਂਟਰ ਨਹੀਂ ਜਾਣਾ, ਅੱਜ ਮੇਰਾ ਮਸਾਜ ਸੈਂਟਰ ਬੰਦ ਆ, ਤੁਸੀਂ ਐਂ ਕਰੋ, ਤੁਸੀਂ ਘਰੇ ਆ ਜਾਓ। ਤਾਂ ਉਹ ਬਜ਼ੁਰਗ ਕਹਿੰਦਾ ਮੈਂ ਘਰ ਨਹੀਂ ਆ ਸਕਦਾ, ਵੀ ਤੇਰਾ ਘਰ ਵਾਲਾ ਘਰੇ ਹੋਊਗਾ, ਉਹ ਕੀ ਕਹੂਗਾ। ਉਹ ਕਹਿੰਦੀ ਫਿਰ ਕੀ ਗੱਲ ਆ, ਨਾਲੇ ਮੇਰਾ ਘਰ ਵਾਲਾ ਵੈਸੇ ਵੀ ਘਰ ਨਹੀਂ ਹੈਗਾ, ਉਹ ਕਿਤੇ ਬਾਹਰ ਕਿਸੇ ਕੰਮ 'ਚ ਗਿਆ ਹੋਇਆ, ਨਾਲੇ ਮੇਰਾ ਇਹ ਕੰਮ ਆ, ਮੇਰੀ ਇਹ ਜੌਬ ਆ, ਬਹੁਤ ਸਾਰੇ ਬਜ਼ੁਰਗ ਘਰੇ ਵੀ ਆ ਜਾਂਦੇ ਆ, ਔਰਤਾਂ ਵੀ ਘਰ ਆ ਜਾਂਦੀਆਂ ਨੇ, ਮੈਂ ਮਸਾਜ ਆਪਦੇ ਘਰ ਵਾਲੇ ਸਾਹਮਣੇ ਕਰ ਦਿੰਦੀ ਆ, ਕੋਈ ਚੱਕਰ ਵਾਲੀ ਗੱਲ ਹੈ ਹੀ ਨਹੀਂਗੀ। ਸਾਡਾ ਇੱਕ ਵੱਖਰਾ ਕਮਰਾ ਬਣਿਆ ਹੋਇਆ ਤੇ ਨਾਲੇ ਮੇਰਾ ਘਰ ਵਾਲਾ ਹੁਣ ਕਿਤੇ ਬਾਹਰ ਗਿਆ ਹੋਇਆ, ਉਹਨੇ 2 ਦਿਨ ਹਜੇ ਆਉਣਾ ਹੀ ਨਹੀਂਗਾ, ਤੁਸੀਂ ਘਰੇ ਆ ਜਾਓ। ਚਲੋ ਜੀ, ਆਕਾਸ਼ ਕੁਮਾਰ ਕੀ ਕਰਦਾ, ਇਹ ਨਹਾ ਧੋ ਕੇ ਬਾਬੂ ਜੀ ਬਣ ਕੇ ਗੱਡੀ ਚੱਕਦਾ ਤੇ ਗਾਇਤਰੀ ਦੇ ਘਰੇ ਪਹੁੰਚ ਜਾਂਦਾ। ਚਲੋ ਜੀ, ਗਾਇਤਰੀ ਜਾਂਦੇ ਨੂੰ ਚਾਹ ਪਾਣੀ ਪਿਆਉਂਦੀ ਆ। ਉਸ ਤੋਂ ਬਾਅਦ ਆਕਾਸ਼ ਕੁਮਾਰ ਨੂੰ ਇੱਕ ਕਮਰੇ 'ਚ ਲੈ ਜਾਂਦੀ ਆ ਤੇ ਆਕਾਸ਼ ਕੁਮਾਰ ਨੂੰ ਕਹਿੰਦੀ ਸਾਰੇ ਕੱਪੜੇ ਲਾਹ ਦੇ, ਬਸ ਕੱਲਾ ਆਹ ਕੱਛਾ ਆਪਦਾ ਪਾਈ ਰੱਖ। ਚਲੋ ਜੀ, ਆਕਾਸ਼ ਕੁਮਾਰ ਦੀ ਬਾਡੀ ਦੀ ਮਸਾਜ ਸ਼ੁਰੂ ਕਰਦੀ ਹੈ ਗਾਇਤਰੀ ਤੇ ਹੌਲੀ ਹੌਲੀ ਉਹਦੇ ਨਾਲ ਪੁੱਠੀਆਂ ਸਿੱਧੀਆਂ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦੀ ਹੈ। ਕਹਿਣ ਦਾ ਮਤਲਬ ਕਿ ਉਸ ਬਜ਼ੁਰਗ ਨੂੰ ਫੀਲਿੰਗ ਦਿਵਾਉਣੀ ਸ਼ੁਰੂ ਕਰ ਦਿੰਦੀ ਆ ਤੇ ਹੌਲੀ ਹੌਲੀ ਇਹ ਔਰਤ ਆਪਦੇ ਕੱਪੜੇ ਵੀ ਘੱਟ ਕਰਦੀ ਜਾਂਦੀ ਹੈ ਤੇ ਉਸ ਤੋਂ ਬਾਅਦ ਇਹਨਾਂ ਦੋਨਾਂ ਦੇ ਵਿੱਚ ਸਾਰਾ ਕੁਝ ਹੋ ਜਾਂਦਾ। ਉਹ ਬਜ਼ੁਰਗ ਸਾਰੀਆਂ ਹੱਦਾਂ ਟੱਪ ਜਾਂਦਾ। ਜਦੋਂ ਬਜ਼ੁਰਗ ਸਾਰਾ ਕੁਝ ਕਰ ਕਰਾ ਕੇ ਕੱਪੜੇ ਜਿਹੇ ਪਾਉਣ ਲੱਗਦਾ, ਓਨੇ ਟਾਈਮ ਨੂੰ ਇੱਕ ਬੰਦਾ ਉੱਪਰੋਂ ਆ ਜਾਂਦਾ ਤੇ ਆਕਾਸ਼ ਕੁਮਾਰ ਨੂੰ ਆਉਂਦਿਆਂ ਕਹਿੰਦਾ ਵੀ ਚੌਰਿਆ, ਤੂੰ ਜਿਹੜਾ ਕੁਝ ਕੀਤਾ ਮੈਂ ਸਾਰੇ ਦੀ ਵੀਡੀਓ ਬਣਾ ਲਈ ਆ ਤੇ ਹੁਣ ਤੇਰਾ ਮੈਂ ਜਲੂਸ ਵੇਖੀਂ ਕੱਢਦਾ, ਤੂੰ ਮੇਰੀ ਘਰ ਵਾਲੀ ਨਾਲ ਕੀ ਗੰਦ ਪਾਉਣ ਡਿਆ ਸੈਂ। ਜਿਹੜੀ ਘਰ ਵਾਲੀ ਹੁੰਦੀ ਆ, ਉਹ ਭੱਜ ਕੇ ਉਹਦੇ ਅੱਗੇ ਹੱਥ ਜੋੜਨ ਲੱਗ ਜਾਂਦੀ ਆ, ਤੁਸੀਂ ਕਦੋਂ ਆ ਗਏ, ਤੁਸੀਂ ਕਦੋਂ ਆ ਗਏ, ਤੁਸੀਂ ਤਾਂ 2 ਦਿਨਾਂ ਬਾਅਦ ਆਉਣਾ ਸੀਗਾ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਪਤਾ ਨਹੀਂ ਲੱਗਿਆ, ਮਸਾਜ ਕਰਦੀ ਕਰਦੀ ਨੂੰ ਪਤਾ ਨਹੀਂ ਕੀ ਹੋ ਗਿਆ, ਮੈਨੂੰ ਫੀਲਿੰਗ ਆ ਗਈ, ਮੇਰੇ ਨਾਲ ਜੇ ਹੋ ਗਿਆ, ਉਹ ਹੋ ਗਿਆ। ਉਹ ਮੰਨ ਲਓ ਬੋਲੀ ਜਾਂਦੀ ਆ ਤੇ ਉਹ ਬੰਦੇ ਦਾ ਕੈਮਰਾ ਔਨ ਹੁੰਦਾ, ਸਾਰਾ ਕੁਝ ਕੈਮਰੇ ਵਿੱਚ ਰਿਕਾਰਡ ਹੋ ਰਿਹਾ ਹੁੰਦਾ। ਤੇ ਜਿਹੜਾ ਬਜ਼ੁਰਗ ਹੁੰਦਾ ਆਕਾਸ਼ ਕੁਮਾਰ, ਇਹ ਵੀ ਹੱਥ ਜੋੜਨ ਲੱਗ ਜਾਂਦਾ। ਇਹ ਕਹਿੰਦਾ ਆ ਕਿ ਮੈਨੂੰ ਤੇਰੀ ਘਰ ਵਾਲੀ ਨੇ ਬੁਲਾਇਆ ਤੇ ਇਹ ਕਹਿੰਦੀ ਮੈਂ ਮਸਾਜ ਕਰ ਦੇਣੀ, ਇਸ ਕਰਕੇ ਮੈਂ ਮਸਾਜ ਕਰਾਉਣ ਲਈ ਆ ਗਿਆ। ਤੇ ਉਹ ਅੱਗੋਂ ਬੰਦਾ ਕਹਿੰਦਾ ਕਿ ਤੂੰ ਮਸਾਜ ਕਰਾਉਣ ਆਇਆ, ਵੀ ਤੂੰ ਤਾਂ ਦੂਜਾ ਕੁਝ ਵੀ ਕਰਤਾ, ਤੈਨੂੰ ਇਹ ਥੋੜਾ ਕੁਝ ਕਰਨ ਲਈ ਕਿਹਾ ਸੀ। ਤਾਂ ਆਕਾਸ਼ ਕੁਮਾਰ ਕਹਿੰਦਾ ਕਿ ਨਹੀਂ, ਇਹਨੇ ਮੈਨੂੰ ਫੋਰਸ ਕੀਤਾ ਸੀ, ਇਹ ਮੇਰੇ ਨਾਲ ਗਲਤ ਗਲਤ ਹਰਕਤਾਂ ਕਰਦੀ ਸੀ। ਤਾਂ ਜਿਹੜੀ ਘਰ ਵਾਲੀ ਹੁੰਦੀ ਆ, ਆਪਦੇ ਘਰ ਵਾਲੇ ਦੇ ਪੈਰੀਂ ਪੈ ਜਾਂਦੀ ਹੈ ਤੇ ਆਕਾਸ਼ ਕੁਮਾਰ ਵੀ ਹੱਥ ਜੋੜਨ ਲੱਗ ਜਾਂਦਾ। ਪਰ ਉਹ ਬੰਦਾ ਕਹਿੰਦਾ ਮੈਂ ਵੀਡੀਓ ਵਾਇਰਲ ਕਰੂੰਗਾ, ਮੈਂ ਤੁਹਾਡੇ ਦੋਨਾਂ ਦਾ ਜਲੂਸ ਕੱਢੂੰਗਾ। ਤਾਂ ਆਕਾਸ਼ ਕੁਮਾਰ ਕਹਿੰਦਾ ਕਿ ਪਤੰਦਰਾ, ਨਾਲ ਤੇਰੀ ਘਰ ਵਾਲੀ ਦਾ ਵੀ ਜਲੂਸ ਨਿਕਲੂ, ਤੇਰੀ ਵੀ ਬੇਇੱਜ਼ਤੀ ਹੋਊ, ਕਾਹਦੇ ਵਾਸਤੇ ਤੂੰ ਇਹ ਕੰਮ ਕਰਨਾ ਹੈ? ਤਾਂ ਉਹ ਬੰਦਾ ਕਹਿੰਦਾ ਮੈਂ ਆਪਦੀ ਘਰ ਵਾਲੀ ਦਾ ਚਿਹਰਾ ਬਲਰ ਕਰ ਦੂੰਗਾ, ਪਰ ਮੈਂ ਤੇਰਾ ਜਲੂਸ ਕੱਢੂੰਗਾ। ਚਲੋ ਜੀ, ਆਕਾਸ਼ ਕੁਮਾਰ ਉਹਦੇ ਹੱਥ ਜੋੜਦਾ, ਤਰਲੇ ਮਿੰਨਤਾਂ ਕਰਦਾ, ਕਹਿੰਦਾ ਚੱਲ ਪੈਸਾ ਧੇਲਾ ਲੈ ਲਾ, ਰਾਜੀਨਾਮਾ ਕਰ ਲਾ। ਤਾਂ ਉਹ ਮਸਾਜ ਵਾਲੀ ਦਾ ਘਰ ਵਾਲਾ ਕਹਿੰਦਾ, ਮੈਂ 50 ਲੱਖ ਰੁਪਏ ਲਊਂਗਾ, ਫਿਰ ਤੇਰੇ ਨਾਲ ਰਾਜੀਨਾਮਾ ਕਰੂੰਗਾ, ਨਹੀਂ ਤਾਂ ਮੈਂ ਵੀਡੀਓ ਵਾਇਰਲ ਕਰ ਦੂੰਗਾ। ਹੁਣ ਆਕਾਸ਼ ਕੁਮਾਰ ਨੂੰ ਕੁਝ ਨਹੀਂ ਦੀਂਹਦਾ ਆਸੇ-ਪਾਸੇ। ਉਹ ਹੁਣ ਘਬਰਾ ਬਹੁਤ ਜ਼ਿਆਦਾ ਜਾਂਦਾ। ਇੱਕ ਬਜ਼ੁਰਗ ਸੀ 75 ਸਾਲਾਂ ਦਾ, ਉੱਤੋਂ ਉਹਨੂੰ ਐ ਸੀ ਮੈਂ ਤਾਂ ਪੋਤੀਆਂ ਪੋਤਿਆਂ ਵਾਲਾ, ਮੇਰੇ ਕੋਲ ਇੰਨੀ ਪ੍ਰਾਪਰਟੀ ਆ, ਮੇਰੀ ਇੰਨੀ ਇੱਜ਼ਤ ਆ, ਤੇ ਮੈਨੂੰ ਤਾਂ ਹੁਣ ਨੂੰਹਾਂ ਵੀ ਘੋਟਣੇ ਫਿਰਨਗੀਆਂ ਤੇ ਮੇਰੇ ਪੋਤੇ ਪੋਤਰੇ ਵੀ ਧੱਕੇ ਮਾਰਨਗੇ, ਬੁੱਢਿਆ ਤੂੰ ਆਹ ਕੀ ਕਰਤਾ, ਸਾਡੇ ਸਿਰ 'ਚ ਤੂੰ ਸਵਾਹ ਪਾਤੀ। ਚਲੋ ਜੀ, ਉਹ ਆਕਾਸ਼ ਕੁਮਾਰ ਕਹਿੰਦਾ ਵੀ ਠੀਕ ਆ, ਮੈਂ 50 ਲੱਖ ਦਾ ਪ੍ਰਬੰਧ ਕਰਦਾ, ਮੈਨੂੰ 2-4 ਦਿਨਾਂ ਦਾ ਟਾਈਮ ਦੇ। ਹੁਣ ਉਹ ਬਜ਼ੁਰਗ ਘਰੇ ਆ ਜਾਂਦਾ। ਹੁਣ ਮਾਂ ਦੇ ਪੁੱਤ ਨੂੰ ਤਰੇਲੀਆਂ ਆਉਣ, ਬਿੰਦੇ ਬਿੰਦੇ ਉੱਠ ਕੇ ਪਾਣੀ ਪੀਵੇ। ਚਲੋ ਜੀ, ਉਹਨੇ ਅਰੇਂਜਮੈਂਟ ਕੀਤਾ ਤੇ ਕੋਲ 5-6 ਲੱਖ ਦਾ ਅਰੇਂਜਮੈਂਟ ਹੋਇਆ 2-3 ਦਿਨਾਂ ਦੇ ਵਿੱਚ। ਉਹਨੇ ਗਾਇਤਰੀ ਨੂੰ ਫੋਨ ਕੀਤਾ ਵੀ ਇਸ ਤਰ੍ਹਾਂ ਮੇਰੇ ਕੋਲ 5 ਲੱਖ ਰੁਪਈਆ ਬਣਿਆ ਤੇ ਬਾਕੀ ਪੈਸੇ ਮੇਰੇ ਕੋਲੇ ਬਣ ਨਹੀਂ ਰਹੇ, ਤੂੰ ਐ ਕਰ, ਤੂੰ ਆਪਦੇ ਘਰ ਵਾਲੇ ਨੂੰ ਕਹਿ ਦੇ ਵੀ ਮੇਰੇ ਤੋਂ ਆ ਕੇ ਪੈਸੇ ਫੜ ਕੇ ਲੈ ਜੇ, ਕਿਤੇ ਉਹ ਵੀਡੀਓ ਨਾ ਵਾਇਰਲ ਕਰ ਦੇ। ਤਾਂ ਗਾਇਤਰੀ ਅੱਗੋਂ ਉਹਨੂੰ ਕਹਿੰਦੀ ਆ ਆਕਾਸ਼ ਕੁਮਾਰ ਨੂੰ ਕਿ ਪਲੀਜ਼ ਤੁਸੀਂ ਛੇਤੀ ਪੈਸੇ ਇਕੱਠੇ ਕਰ ਲਓ, ਮੇਰਾ ਘਰ ਵਾਲਾ ਬੇਦਿਮਾਗ ਬੰਦਾ ਆ, ਉਹਨੇ ਵੀਡੀਓ ਵਾਇਰਲ ਕਰ ਦੇਣੀ ਆ ਤੇ ਤੁਹਾਡੇ ਪੱਲੇ ਵੀ ਕੱਖ ਨਹੀਂ ਰਹਿਣਾ ਤੇ ਮੇਰੇ ਪੱਲੇ ਵੀ ਕੱਖ ਨਹੀਂ ਰਹਿਣਾ, ਆਪਾਂ ਕਿਸੇ ਨੂੰ ਮੂੰਹ ਵਿਖਾਉਣ ਜੋਗੇ ਨਹੀਂ ਰਹਿ ਜਾਣਾ। ਹੁਣ ਉਹ ਗਾਇਤਰੀ ਦਾ ਘਰ ਵਾਲਾ ਆਉਂਦਾ, ਉਹ ਆਕਾਸ਼ ਕੁਮਾਰ ਤੋਂ ਆ ਕੇ 5 ਲੱਖ ਰੁਪਇਆ ਲੈ ਜਾਂਦਾ ਕੈਸ਼। ਉਸ ਤੋਂ ਬਾਅਦ ਕਹਿੰਦਾ ਵੀ ਦੂਜੇ ਪੈਸਿਆਂ ਦਾ ਪ੍ਰਬੰਧ ਕਰ। ਇਸ ਤਰ੍ਹਾਂ 2-3 ਦਿਨ ਹੋਰ ਲੰਘਦੇ ਆ। ਗਾਇਤਰੀ ਫਿਰ ਫੋਨ ਕਰਦੀ ਆ ਆਕਾਸ਼ ਕੁਮਾਰ ਨੂੰ ਕਿ ਪੈਸਿਆਂ ਦਾ ਪ੍ਰਬੰਧ ਹੋਇਆ ਜਾਂ ਨਹੀਂ ਹੋਇਆ, ਮੇਰਾ ਘਰ ਵਾਲਾ ਵੀਡੀਓ ਵਾਇਰਲ ਕਰ ਦੂਗਾ, ਪਲੀਜ਼ ਮੇਰੀ ਇੱਜ਼ਤ ਨੂੰ ਬਚਾ ਲਓ, ਤੁਹਾਡੀ ਇੱਜ਼ਤ ਵੀ ਨਹੀਂ ਰਹਿਣੀ, ਮੇਰੀ ਵੀ ਨਹੀਂ ਰਹਿਣੀ। ਹੁਣ ਆਕਾਸ਼ ਕੁਮਾਰ ਨੂੰ ਕੁਝ ਵੀ ਨਹੀਂ ਦੀਂਹਦਾ ਕਿ ਮੈਂ ਪੈਸੇ ਕਿੱਥੋਂ ਇਕੱਠੇ ਕਰਾਂ। ਹੈ ਤਾਂ ਉਹ ਅਮੀਰ ਸੀਗਾ, ਪਰ ਉਹਨੂੰ ਐ ਸੀ ਵੀ ਜੇ ਮੈਂ 50 ਲੱਖ ਰੁਪਈਆ ਉਸ ਬੰਦੇ ਨੂੰ ਦੇ ਦਿੱਤਾ ਤੇ ਮੇਰੇ ਮੁੰਡੇ ਕਹਿਣਗੇ ਵੀ 50 ਲੱਖ ਰੁਪਈਆ ਗਿਆ ਕਿੱਧਰ, ਅਕਾਊਂਟ 'ਚ 50 ਲੱਖ ਕਾਹਦੇ ਵਾਸਤੇ ਕਢਾਇਆ ਸੀ, ਤੇ ਮੇਰੇ ਮੁੰਡੇ ਮੈਨੂੰ ਡਾਂਗਾਂ ਫੇਰਨਗੇ, ਜਲੂਸ ਕੱਢਣਗੇ। ਹੁਣ ਉਹ ਬਜ਼ੁਰਗ ਦੇ ਦਿਮਾਗ 'ਚ ਇੱਕ ਗੱਲ ਆਉਂਦੀ ਆ, ਉਹਦੇ ਦਿਮਾਗ 'ਚ ਇਹ ਗੱਲ ਆਉਂਦੀ ਆ ਵੀ ਕਿਤੇ ਇਹ ਦੋਨੇ ਜੀ ਆਪਸ ਦੇ ਵਿੱਚ ਰਲੇ ਤਾਂ ਨਹੀਂ ਹੋਏ, ਵੀ ਇਹ ਕਿਤੇ ਮੈਨੂੰ ਬਲੈਕਮੇਲ ਕਰਕੇ ਮੇਰੇ ਤੋਂ ਪੈਸੇ ਤਾਂ ਨਹੀਂ ਖਾ ਰਹੇ। ਤਾਂ ਉਹ ਬਜ਼ੁਰਗ ਦੇ ਦਿਮਾਗ 'ਚ ਜਦੋਂ ਇਹ ਗੱਲ ਆਉਂਦੀ, ਉਹ ਸਿੱਧਾ ਥਾਣੇ ਵੱਜਦਾ। ਉਹ ਕਹਿੰਦਾ ਜਿਹੜਾ ਖਿਲਾਰਾ ਪਿਆ ਉਹ ਤਾਂ ਪਿਆ ਹੀ ਆ, ਵੀ ਚਲੋ ਜਾ ਕੇ ਪੁਲਿਸ ਦਾ ਸਹਾਰਾ ਲੈਂਦੇ ਆ। ਤਾਂ ਉਹ ਬਜ਼ੁਰਗ ਜਾ ਕੇ ਪੁਲਿਸ ਨੂੰ ਦੱਸ ਦਿੰਦਾ ਵੀ ਇਸ ਤਰ੍ਹਾਂ ਇੱਕ ਔਰਤ ਗਾਇਤਰੀ ਨਾਂ ਦੀ ਮੇਰੇ ਕੋਲੇ ਮਕਾਨ ਕਿਰਾਏ ਤੇ ਲੈਣ ਵਾਸਤੇ ਆਈ ਸੀ, ਉਹਦਾ ਮਸਾਜ ਸੈਂਟਰ ਦਾ ਕੰਮ ਸੀ ਤੇ ਮੈਂ ਉਹਨੂੰ ਮਸਾਜ ਕਰਾਉਣ ਵਾਸਤੇ ਕਿਹਾ, ਉਹ ਕਹਿੰਦਾ ਘਰੇ ਆ ਜਾ। ਮੈਂ ਉਹਦੇ ਘਰੇ ਜਾ ਵੜਿਆ, ਉੱਥੇ ਮਸਾਜ ਕਰਦੇ ਕਰਦੇ ਨੇ ਮੇਰੇ ਨਾਲ ਦੂਜਾ ਕੰਮ ਕਰ ਲਿਆ ਤੇ ਉਹਦੇ ਘਰ ਵਾਲੇ ਨੇ ਮੇਰੀ ਵੀਡੀਓ ਬਣਾ ਲਈ ਤੇ ਹੁਣ ਮੈਨੂੰ ਧਮਕੀਆਂ ਦੇ ਰਿਹਾ ਕਿ ਮੈਂ ਤੇਰੀ ਵੀਡੀਓ ਵਾਇਰਲ ਕਰ ਦੂੰਗਾ। ਮੈਂ ਉਹਨੂੰ 5 ਲੱਖ ਰੁਪਈਆ ਦੇ ਚੁੱਕਿਆ, ਹਜੇ 45 ਲੱਖ ਹੋਰ ਮੰਗਦਾ। ਚਲੋ ਜੀ, ਬਜ਼ੁਰਗ FIR ਕਰਾ ਦਿੰਦਾ, ਪਤਾ ਟਿਕਾਣਾ ਦੱਸ ਦਿੰਦਾ ਕਿਉਂਕਿ ਉਹ ਘਰੇ ਜਾ ਕੇ ਆਇਆ ਸੀ, ਤੇ ਪੁਲਿਸ ਜਾ ਕੇ ਉੱਥੇ ਰੇਡ ਮਾਰਦੀ ਆ ਤੇ ਉਸ ਔਰਤ ਨੂੰ ਤੇ ਉਸ ਬੰਦੇ ਨੂੰ ਉੱਥੇ ਮੌਕੇ ਤੋਂ ਗ੍ਰਿਫਤਾਰ ਕਰਕੇ ਲੈ ਆਉਂਦੀ ਆ। ਜਦੋਂ ਪੁਲਿਸ ਥਾਣੇ ਲਿਆ ਕੇ ਉਹਨੇ ਪੁੱਛਗਿੱਛ ਕਰਦੇ ਆ ਤੇ ਪੁਲਿਸ ਨੂੰ ਇਹ ਪਤਾ ਲੱਗਦਾ ਹੈ ਕਿ ਇਹ ਦੋਨੇ ਮੀਆਂ ਬੀਬੀ ਨਹੀਂ ਹੈਗੇ, ਇਹ ਦੋਨੇ ਬਲੈਕਮੇਲਰ ਨੇ। ਠੀਕ ਆ, ਕੋਈ ਇਹਨਾਂ ਦਾ ਮਸਾਜ ਸੈਂਟਰ ਨਹੀਂ ਹੈਗਾ, ਇਹਨਾਂ ਨੇ ਵਿਜ਼ਿਟਿੰਗ ਕਾਰਡ ਬਣਾਏ ਹੋਏ ਆ। ਇਸੇ ਤਰ੍ਹਾਂ ਇਹ ਲੋਕਾਂ ਨੂੰ ਆਪਦੇ ਘਰੇ ਬੁਲਾਉਂਦੇ ਆ ਤੇ ਇੱਥੇ ਇਹ ਔਰਤ ਉਹਨਾਂ ਬੰਦਿਆਂ ਨਾਲ ਮਸਾਜ ਕਰਦੀ ਕਰਦੀ ਦੂਜਾ ਕੰਮ ਕਰਦੀ ਆ, ਫਿਰ ਵੀਡੀਓ ਬਣਾ ਕੇ ਉਹਨਾਂ ਨੂੰ ਬਲੈਕਮੇਲ ਕਰਦੇ ਆ ਤੇ ਫਿਰ ਉਹਨਾਂ ਤੋਂ ਲੱਖਾਂ ਰੁਪਈਆ ਇਹ ਖਾਂਦੇ ਆ। ਇਸ ਤਰ੍ਹਾਂ ਉਹਨਾਂ ਦੇ 10-15 ਮੁਕੱਦਮੇ ਪਹਿਲਾਂ ਵੀ ਉਹਨਾਂ ਦੇ ਉੱਪਰ ਦਰਜ ਹੈਗੇ ਸੀਗੇ। ਤੇ ਮੁੜ ਕੇ ਉਹ ਬਜ਼ੁਰਗ ਮਾਰੇ ਮੱਥੇ ਨੂੰ ਹੱਥ ਵੀ ਹਾਏ ਓ ਰੱਬਾ, 2 ਮਿੰਟ ਦੇ ਸਵਾਦ ਪਿੱਛੇ 5 ਲੱਖ ਰੁਪਈਆ ਉਜਾੜ ਲਿਆ। ਤੇ ਮੁੜ ਕੇ ਇਹ ਖਬਰ ਸੋਸ਼ਲ ਮੀਡੀਆ ਤੇ ਵੀ ਹਾਈਲਾਈਟ ਹੋਈ ਹੈ। ਹੁਣ ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਵੀ ਬਹੁਤ ਜ਼ਿਆਦਾ ਮਸਾਜ ਸੈਂਟਰ ਆ, ਠੀਕ ਆ। ਮੈਨੂੰ ਦੱਸਣ ਦੀ ਲੋੜ ਨਹੀਂ, ਬਹੁਤੇ ਲੋਕਾਂ ਨੂੰ ਪਤਾ ਹੀ ਹੋਊਗਾ ਕਿ ਮਸਾਜ ਸੈਂਟਰਾਂ ਦੇ ਵਿੱਚ ਕੀ ਕੁਝ ਚੱਲਦਾ। ਨਿੱਕੇ ਨਿੱਕੇ ਖੁੱਡੇ ਬਣੇ ਆ ਮਸਾਜ ਸੈਂਟਰਾਂ ਦੇ ਨਾਲ ਨਾਲ ਉੱਥੇ ਦੂਜਾ ਕੰਮ ਵੀ ਖੁੱਲ੍ਹਮ ਖੁੱਲ੍ਹਾ ਚੱਲਦਾ।
ਤੇ ਪਤਾ ਨਹੀਂ ਉੱਥੇ ਕਿਹੜੇ ਹਾਈਡ ਕੈਮਰੇ ਲੱਗੇ ਹੋਣ ਜਾਂ ਕੁਝ ਵੀ ਲੱਗਾ ਹੋਵੇ, ਤੁਸੀਂ ਕਦੇ ਵੀ ਇਸ ਚੀਜ਼ ਦਾ ਸ਼ਿਕਾਰ ਹੋ ਸਕਦੇ ਹੋ। ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਵੱਧ ਲੋਕ ਸੁਚੇਤ ਹੋਣ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।